ਹਾਂਜੀ, ਅ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਪੁੱਤਰ, ਸਤਿ ਸ੍ਰੀ ਅਕਾਲ।
ਚੱਕ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਕਰਦੇ ਹਾਂ, ਤੁਸੀਂ ਡਿਊਟੀਆਂ ਦੇ ਰਹੇ ਆ। ਇਹ ਬੜੀ ਆਫਤ ਆਈ ਵੀ ਹੈ, ਬੜੀ ਮਾੜੀ ਗੱਲ ਹੈ।
ਜੀ।
ਠੀਕ ਹੈ, ਆਪਣੇ ਵੀਰ, ਆਪਣੇ ਭਰਾ ਜਿਹੜੇ ਡੋਬੇ 'ਚ ਬੈਠੇ ਆ, ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕਰਨੀ ਆ, ਰਲ ਕੇ ਕਰਨੀ ਸੇਵਾ। ਤੇ ਮੈਂ ਇਹ ਬੇਨਤੀ ਕਰਦਾ ਵੀ ਐਸ ਲੰਗਰ ਵੀ ਆ ਵੀ ਲੰਗਰ ਚੱਲੀ ਜਾਵੇ ਤੇ ਆਪਾਂ ਸੁੱਕਾ ਰਾਸ਼ਨ, ਅਸੀਂ ਪਰਸੋਂ ਵੀ ਆਏ ਸੀ, ਚੌਥੇ ਪੰਜ ਸੱਤ ਰੋਜ਼ ਆਉਂਦੇ, ਰੋਜ਼ ਆਉਂਦੇ ਆ। ਉਹਦੇ ਨਾਲੋਂ ਮੇਰੇ ਵਿਚਾਰ ਵੀ ਸੁੱਕਾ ਰਾਸ਼ਨ, ਖੰਡ, ਘਿਓ, ਆਟਾ, ਦਾਲਾਂ, ਕਈਆਂ ਦੇ ਬਿਸਤਰੇ ਰੁੜ ਗਏ ਆ, ਤਰਪਾਲਾਂ, ਆਪਾਂ ਬਿਸਤਰੇ ਵੀ ਦੇਈਏ, ਤਰਪਾਲਾਂ ਵੀ ਦੇਈਏ ਤੇ ਚਾਰਾ ਵੀ ਦੇਈਏ।
ਜੀ। ਜੀ।
ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਨਾ ਇਹਨਾਂ ਭਰਾਵਾਂ ਨੂੰ ਤੇ ਆਪਣੇ ਵੀਰਾਂ ਨੂੰ, ਆਪਾਂ ਇਹਨਾਂ ਨੂੰ ਉਹ ਦੇਈਏ ਤੇ ਆਪਾਂ ਸਾਰੇ ਹੈਲਪ ਕਰਕੇ ਇਹਨਾਂ ਦੀ ਮਦਦ ਕਰਨੀ ਆ। ਇਹ ਰੱਬ ਦੀ ਮਾਰ ਕਿਸੇ ਦੇ ਵੱਸ ਨਹੀਂ ਗਾ ਤੇ ਰੱਬ ਦੇ ਮੂਹਰੇ ਬੇਨਤੀ ਕਰਦੇ ਹਾਂ, ਰੱਬਾ ਵੀ ਮਾਫ ਕਰ, ਸਾਡਾ ਭਲਾ ਕਰ, ਸਾਡੀ ਸੰਗਤ ਨੂੰ ਸਾਨੂੰ ਸੁੱਖ ਮਿਲੇ ਤੇ ਆਪਾਂ ਸਾਰੇ ਜਣੇ ਸੁੱਕਾ ਰਾਸ਼ਨ, ਜਿੰਨਾ ਵੀ ਮੇਰੇ ਵਿਚਾਰ ਆ, ਸੁੱਕਾ ਰਾਸ਼ਨ ਦੇਈਏ।
ਜੀ ਬਾਬਾ ਜੀ, ਅ, ਇੱਕ ਬੇੜੀ ਦਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ, ਬੇੜੀਆਂ ਦਾ।
ਬਾਬਾ ਜੀ ਦੇ ਵੱਲੋਂ ਅਸੀਂ ਬੇੜਾ ਪੱਕਾ ਹੀ ਦੇ ਰਹੇ ਹਾਂ, ਅਸੀਂ ਕੋਈ ਸਰਕਾਰ ਵੱਲੋਂ ਨਹੀਂ ਦੇ ਰਹੇ ਹਾਂ, ਬਾਬਾ ਜੀ ਦੇ ਵੱਲੋਂ।
ਜੀ।
ਅਸੀਂ ਇਹ ਤੇ ਬਾਰਡਰ ਵਾਲਿਆਂ ਨੂੰ ਅਸੀਂ ਇਹਨਾਂ ਨੂੰ ਭੇਟ ਕਰ ਰਹੇ ਹਾਂ ਜੀ। ਇਹ ਬਾਬਾ ਜੀ ਕਰ ਰਹੇ ਨੇ, ਜਿੰਨਾ ਲੱਖ ਲੱਗੇ, ਪੰਜਾਹ ਹਜ਼ਾਰ ਲੱਗੇ,
ਜੀ।
ਜਿੰਨਾ ਵੀ ਲੱਗੇ।
ਜੀ, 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 ਜੀ,
ਜਿੰਨਾ ਲੱਗੇ, ਇਹ ਪੱਕਾ ਬੇੜਾ ਇੱਥੇ ਹੀ ਰਹੂਗਾ ਇਹਨਾਂ ਨੂੰ।
ਜੀ,
ਵੱਡਾ ਬੇੜਾ ਦੇਣ ਲੱਗੇ ਬਾਬਾ ਜੀ।
ਜੀ ਕ- ਬਾਬਾ ਜੀ, ਇੱਕ ਜਾਣਕਾਰੀ ਹੋਰ, ਕਾਫੀ ਜਿਹੜਾ ਇਲਾਕਾ ਤੁਸੀਂ ਪਿੱਛੇ ਵੀ ਜਾ ਕੇ ਆਏ ਹੋ ਕਿ ਕਿਸ ਤਰ੍ਹਾਂ ਦੀ ਜਿਹੜੀ ਹੈ ਇਹ ਮੁਸ਼ਕਲ ਦੇ ਵਿੱਚ?
ਬੜੀ ਮੁਸ਼ਕਲ ਹੈ।
ਜੀ।
ਪੁੱਛ ਕੇ ਮੁਸ਼ਕਲ। ਦੇਖੋ, ਬੀਬੀਆਂ, ਬੱਚੇ, ਪਰਿਵਾਰ, ਨਿੱਕੇ ਨਿੱਕੇ ਜਵਾਕ ਘਰਾਂ ਤੋਂ ਬਾਹਰ ਬੈਠੇ ਆ, ਛੱਤਾਂ ਤੇ ਬੈਠੇ ਆ, ਪਸ਼ੂ ਡੰਗਰ ਹੈ, ਬਹੁਤ ਮੁਸ਼ਕਲ ਹੈ।
ਜੀ। ਜੀ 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 ਜੀ।
ਹੈ ਬੜੀ ਮੁਸ਼ਕਲ ਹੈ।
ਜੀ।
ਪਰ ਇਸ ਮੁਸ਼ਕਲ ਨੂੰ ਆਪਾਂ ਰਲ ਕੇ ਸਾਰੇ ਜਾਣੇ ਨੇ ਵੰਡਾਵਾਂਗੇ ਤੇ ਜੇ ਆਪਾਂ ਤਗੜੇ ਹੋ ਕੇ ਹਿੰਮਤ ਮਾਰਾਂਗੇ ਤੇ ਉਹਨਾਂ ਦਾ ਭਲਾ ਵੀ ਹੋਊਗਾ ਤੇ ਆਪਣਾ ਭਲਾ ਵੀ ਹੋਊਗਾ।
ਜੀ। ਜੀ ਜੀ ਜੀ।
ਸਾਰਾ ਆਪਾਂ ਸੰਯੋਗ ਸਾਰਾ ਰਲ ਕੇ ਦੇਣਾ ਹੈ।
ਜੀ।
ਸਭ ਤੋਂ ਵੱਡਾ ਸਹਿਯੋਗ ਪ੍ਰੈਸ ਬਹੁਤ ਦੇ ਰਹੀ ਹੈ ਜੀ।
ਜੀ, ਜੀ, ਜੀ।
ਜਿਹੜਾ ਅਮ, ਹਰ ਇੱਕ, ਅ, ਬੰਦਾ ਇਹ ਪ੍ਰੈਸ ਦੇ ਸਹਿਯੋਗ ਨਾਲ ਹੀ ਇੱਥੇ ਪਹੁੰਚ ਰਿਹਾ, ਕਿਉਂਕਿ ਜੇ ਪ੍ਰੈਸ ਲੋਕਾਂ ਤੱਕ ਮੈਸੇਜ ਪਹੁੰਚਾਵੇ ਹੀ ਨਾ ਤੇ ਆਮ ਬੰਦੇ ਨੂੰ ਪਤਾ ਨਹੀਂ ਲੱਗਣਾ
ਜੀ, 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 ਬਿਲਕੁਲ। ਜੀ, ਜੀ। ਜੀ ਬਿਲਕੁਲ, ਸਾਡੇ ਜਿਹੜੇ ਚੈਨਲ ਆ ਨਾ ਇੱਥੇ ਹਰ ਵਕਤ ਲਾਈਵ ਹੁੰਦੇ, ਕੋਈ ਵੀ ਜਿਹੜੀ ਪਰੇਸ਼ਾਨੀ ਹੁੰਦੀ ਅਸੀਂ ਲਾਈਵ ਹੁੰਦੇ ਆ ਜੀ। ਤੁਸੀਂ ਵੀ
ਅਸੀਂ ਨਾ ਜੀ ਪਰਸੋਂ ਆਏ ਸੀਗੇ ਲੰਗਰ ਲੈ ਕੇ।
ਜੀ। ਜੀ ਜੀ ਜੀ।
ਤੁਹਾਡੇ ਨਾਲ ਸਾਡਾ ਕੋਈ ਮੇਲ ਨਹੀਂ ਹੋਇਆ।
ਜੀ ਜੀ ਅਸੀਂ ਇ- ਇੱਕ ਲੋਕੇਸ਼ਨ ਤੇ ਨਹੀਂ ਨਾ ਹੁੰਦੇ ਜੀ, ਅਸੀਂ ਕਦੇ ਕਾਵਾਂ ਵਾਲੀ, ਕਦੇ ਇੱਥੇ, ਕਦੇ ਨੁ- ਅ, ਸ਼ਾ- ਹਾਂਜੀ ਹਾਂਜੀ ਹਾਂਜੀ।
ਹਾਂਜੀ, ਹਾਂਜੀ।
ਮੈਂ ਦੱਸਾਂ ਵੀ ਆਪਾਂ ਹਰ ਚੀਜ਼ ਦੀ ਬੋਲੋ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ। ਦੇਖੋ ਨਾ, ਸਿਆਲ ਆ ਰਿਹਾ।
ਬਾਬਾ
ਜੀ ਜੀ ਜੀ।
ਗਾ ਸਿਆਲ ਦੇ ਜਿਨ੍ਹਾਂ ਦੇ ਬਿਸਤਰੇ ਰੁੜ ਗਏ ਆ ਤੇ ਰਜਾਈਆਂ ਵੀ ਚਾਹੀਦੀਆਂ, ਤਲਾਈਆਂ ਵੀ ਚਾਹੀਦੀਆਂ, ਤਰਪਾਲਾਂ ਵੀ ਚਾਹੀਦੀਆਂ ਪਸ਼ੂਆਂ ਵਾਸਤੇ।
ਜੀ ਜੀ ਜੀ। ਜੀ।
ਜਿਹੜੇ ਕੋਠੇ ਰੁੜ ਗਏ, ਉੱਤੇ ਡੰਗਰ ਬੰਨ੍ਹਣੇ ਵੀ ਆ।
ਜੀ।
ਆਪਾਂ ਸਾਰੀ ਸਹੂਲਤ ਕਰਾਂਗੇ।
ਜੀ ਜੀ ਜੀ।
ਠੀਕ ਹੈ ਨਾ?
ਜੀ।
ਤੁਹਾਡਾ ਧੰਨਵਾਦ ਆ, ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਇੰਨਾ ਟਾਈਮ ਕੱਢ ਕੇ ਤੇ ਸਾਨੂੰ ਦਰਸ਼ਨ ਦਿੱਤੇ ਆ ਤੇ ਤੁਹਾਨੂੰ ਲੱਖ ਲੱਖ ਮੁਬਾਰਕਾਂ ਹੋਣ ਭਾਈ।
ਜੀ।
ਤੇ ਸਾਰਾ ਤੁਹਾਡਾ ਬੜਾ ਸੰਯੋਗ ਹੈ ਤੁਸੀਂ ਜਿਹੜਾ ਥਾਂ ਥਾਂ ਭੱਜ ਕੇ ਲੋਕਾਂ ਨੂੰ ਸੁਨੇਹਾ ਦਿੰਦੇ ਆ ਤੇ ਤੁਹਾਡੇ ਸੁਨੇਹੇ ਤੇ ਲੋਕ ਪਹੁੰਚਦੇ ਆ।
ਜੀ। ਜੀ।
ਤੇ ਤੁਹਾਡਾ ਬੜਾ ਧੰਨਵਾਦ ਕਰਦੇ ਆ।
ਬਹੁਤ ਬਹੁਤ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਅਸੀਂ ਅਸੀਂ ਘਰੇ ਪਹੁੰਚਾਵਾਂਗੇ।
ਘਰੇ ਜਾ ਰਾਸ਼ਨ ਪਹੁੰਚਾਓ। ਹਾਂਜੀ ਹਾਂਜੀ। ਪਹਿਲਾਂ ਰਾਸ਼ਨ ਬੰਦ ਕੀਤਾ ਜਾਵੇ।
ਅਸੀਂ ਘਰੇ ਰਾਸ਼ਨ ਅਸੀਂ ਜੋ ਖੰਡ ਘਿਓ ਪਹੁੰਚਾਵਾਂਗੇ ਨਾ,
ਜਾ ਚੁੱਕਾਂਗਾ।
ਹਾਂਜੀ, ਘਰ ਘਰ ਭੇਜਾਂਗੇ,
ਘਰ ਘਰ ਪਹੁੰਚਾ ਕੇ ਆਵਾਂਗੇ।
ਠੀਕ ਹੈ ਜੀ। ਉੱਥੇ ਹੈ ਹੀ ਨਹੀਂ ਜੀ ਕੋਈ, ਤੇ ਉਹ ਪਿੰਡ 'ਚ ਰੱਖੀ ਆਂਦੇ, ਉੱਥੇ ਆਏ ਬਸ ਖਰਾਬ ਹੀ ਹੋ ਜਾਣਾ।
ਸੱਚੇ ਮੁੰਡੇ ਉਹ ਦੇਖੇ ਗਏ ਨਹੀਂ।
ਹਾਂਜੀ ਹਾਂਜੀ।
ਹੁਣ ਤਾਂ ਨਾ ਪਤਾ ਕਿ ਜਿਹੜਾ ਪੱਕਿਆ ਰਾਸ਼ਨ ਸੈੱਟ ਆ ਵੀ ਖਾਂ ਸ਼ਾਮ ਨੂੰ ਹੋ ਜੇ, ਸਵੇਰੇ ਹੋ ਜੇ, ਤੇ ਜਦੋਂ ਬਾਅਦ ਇਹ ਤਾਂ ਆਪਾਂ ਨੂੰ ਔਖੀ ਤੇ ਘੜੀ ਬਾਅਦ ਚ ਹੋਣੀ, ਹੁਣ ਤਾਂ ਜੋ ਹੈਗਾ ਹੰਡਾ ਰਹੇ ਆਪਾਂ।
ਉਹ ਠੀਕ ਹੈ। ਬਾਅਦ ਚ ਹੋਣੀ ਹੈ।
ਹਾਂਜੀ ਹਾਂਜੀ।
ਸਹੀ ਹੈ ਨਾ? ਹਾਂਜੀ। ਹੁਣ ਜਿੰਨਾ ਹੈਗਾ ਵੀ ਲੰਗਰ ਹੈਗਾ ਖਾ ਜਿਹੜਾ ਉਹ ਤਾਂ ਹੈ ਨਹੀਂ, ਪਸ਼ੂ ਦਾ ਚਾਰਾ ਮਿਲ ਗਿਆ ਬਸ ਉਹ ਬਹੁਤ ਆ।
ਬਹੁਤ ਹੈ।
ਜੇ ਆਪਾਂ ਐਵੇਂ ਹੁਣ ਰਾਸ਼ਨ ਕੀ ਕਰੇ, ਉੱਥੇ ਕਿੱਥੇ ਰੱਖਣਾ ਵਾ?
ਅਜੇ ਨਹੀਂ, ਜੋ ਪਾਣੀ ਸੁੱਕ ਗਿਆ ਨਾ, ਪਾਣੀ ਬਹਿ ਜਾਵੇ।
ਹੁਣ ਤਾਂ ਸਾਨੂੰ ਜ਼ਰੂਰਤ ਹੈ ਬੇੜੇ ਦੀ, ਬੇੜਾ ਪਸ਼ੂਆਂ ਵਾਸਤੇ ਦੇ ਸਕਦਾ।
ਸੁੱਕ ਜਾਵੇ ਚਾਰਾ ਤੂੜੀ ਚਾਹੀਦੀ ਆ।
ਤੂੜੀ ਹੋ ਗਈ।
ਤੂੜੀ ਉੱਥੇ ਸਾਡੇ
ਪਸ਼ੂ ਕੱਢਣ ਲਈ ਉੱਥੇ ਹੋਣੀ।
ਬਾਪੂ ਜੀ
ਪਾਣੀ ਪੈ ਗਿਆ ਥੱਲੇ ਨਾ।
ਜਵਾਰਾ ਚਾਹੀਦਾ ਹੈਗਾ, ਮੱਕੀ ਦੀ ਜਵਾਰ ਹੋਵੇ, ਜਵਾਰਾਂ ਚਾਹੀਦੀਆਂ, ਪੱਠੇ ਕੁੱਤ ਕੁਤਰਾ ਹੋਵੇ ਜ਼ਿਆਦਾ।
ਹਾਂ, ਕੁਤਰਾ ਹੋਏ ਜ਼ਿਆਦਾ ਹੈ ਕਿਉਂਕਿ ਲਾਈਟ ਵੀ ਨਹੀਂ ਹੁੰਦੀ।
ਹਾਂ, ਕਿਉਂਕਿ ਲਾਈਟ ਤੇ ਹੈ ਨਹੀਂ।
ਨਹੀਂ
ਕੁਤਰਾ ਹੋਵੇ ਕੁਤਰੇ ਦਾ ਫਾਇਦਾ ਆਪਾਂ ਨੂੰ ਹੈ।
ਹਾਂਜੀ।
ਕੁਤਰਾ ਹੋਵੇ, ਸੁੱਕਾ ਰਾਸ਼ਨ ਹੋਵੇ,
ਚਾਹੀਦੇ ਕੋਈ ਕੋਈ ਦੂਜਾ ਰਾਸ਼ਨ ਹੋਵੇ, ਕੱਚਾ ਰਾਸ਼ਨ ਤਾਂ ਕੁਝ ਵੀ ਨਾ ਹੋਵੇ ਕਰਾ।
ਬਿਲਕੁਲ ਸਹੀ।
ਹਾਂਜੀ, ਕੱਚਾ ਰਾਸ਼ਨ ਬਾਅਦ ਦੇ ਭੇਜਿਆ ਜਾਵੇ।
ਚੱਕ ਪੱਖੀ ਵਾਲਾ ਬਾਬਾ ਰੇਸ਼ਮ। ਹਾਂ, ਚੱਕ ਪੱਖੀ।
ਘਰ ਘਰ ਲੈ ਕੇ ਅੱਗੇ ਫੇਰ ਫਾਇਦਾ।
ਹਾਂਜੀ ਹਾਂਜੀ।
ਬਾਬਾ ਰੇਸ਼ਮ, ਬਾਬਾ ਰੇਸ਼ਮ ਜੀ।
ਜਿੰਨੇ ਪਿੰਡ ਆ ਨਾ, ਚੱਲੀਏ, ਉੱਥੋਂ ਪੈਕਟ ਬੰਦ ਕਰਕੇ ਹਰ ਘਰ ਦੇ ਕੇ ਆਈਏ ਤਾਂ ਫਾਇਦਾ।
ਫਾਇਦਾ ਤਾਂ ਹੈ।
ਬਾਪੂ ਇਹ ਵਾਰੇ ਲਾ ਰਾਸ਼ਨ ਜਾ ਚੁੱਕਾ, ਮੈਨੂੰ ਇੱਕ ਕਿਲੋ ਨਹੀਂ ਮਿਲਾ।
ਤਾਂ ਦੱਸੋ।
ਕੋਈ ਬੰਦਾ ਤੂੰ ਬਚਾਇਆ।
ਦਸ ਵਾਰੀ ਜਾ ਚੁੱਕਾ ਇੱਥੋਂ।
ਤਾਂ ਦੱਸੋ ਕਿੰਨੀ ਮਾੜੀ ਗੱਲ ਹੈ।
ਉਹੀ ਹੈ ਨਾ ਇੱਥੇ ਉਹ ਫਿਰ
ਹੈਂ?
ਇਹ ਵਿਚਾਰਾ ਪਿੱਛੇ ਆ ਗਿਆ ਤੇ
ਉਹ ਉਹ ਤੁਹਾਨੂੰ ਪਾਣੀ ਸੱਤ ਅੱਠ ਫੁੱਟ ਚੱਲਦਾ ਵੀ
ਪੀਆ ਹੀ ਹੋਵੇ, ਤੇਰਾ ਰੱਖੀ
ਰੱਖੀ ਬੈਠੇ ਉੱਥੇ ਰੌਲਾ ਫੋਨ।
ਹਾਂ, ਪਿੰਡ ਰੱਖੀ ਬੈਠੇ ਹੋਣੇ ਨੂੰ।
ਰੌਲਾ ਚੱਲੀ ਜਾਂਦਾ ਹੈ, ਫਲਾਣਾ ਬੰਦਾ ਤੇਰਾ ਲੈ ਗਿਆ, ਫਲਾਣਾ ਬੰਦਾ ਲੈ ਗਿਆ, ਲੈ ਕੇ ਆ ਗਿਆ। ਐਵੇਂ ਕਿਸੇ ਦਾ ਨਾਂ ਪਾਣਾ ਯਾਰ।
ਹੋਕਾ ਤਾਂ ਬੱਲੇ ਮਾਰਾਂ ਨੇ ਦੋ ਵਾਰੀ ਖੁਦ ਪਿੰਡ।
ਹਾਂ।
ਦਸ ਮਿੰਟ ਤਰ੍ਹਾਂ ਦੇ ਪਿੰਡ ਹੁੰਦੀ ਰਹੀ ਹੈ, ਰਾਸ਼ਨ ਵੰਡਦੇ ਰਹੇ ਨੂੰ, ਲੌਸਮੈਂਟ ਕਰਦੇ ਰਹੇ ਨੇ, ਘਰੇ ਕੋਈ ਨਹੀਂ ਹੋਣਾ।
ਘਰੇ ਹੁਣ ਇੱਥੇ ਕਿਹੜਾ
ਫਿਰ ਇੱਥੇ ਰਹਿੰਦਾ ਸੀ ਨਾ ਇਹਦੇ।
ਹੁਣ ਇੱਥੇ ਬੈਠਾ ਵਿਚਾਰਾ, ਉਹ ਤੋਂ ਭੱਜ ਕੇ ਇੱਥੇ ਆਇਆ।
ਇਹਦਾ ਪਾਣੀ ਥੋੜਾ ਜ਼ਿਆਦਾ ਡੂੰਘੇ ਥਾਂ ਤੇ ਹੈ ਨਾ ਘਰ।
ਕੀ ਕਰੇ, ਤਰਲਾ ਮਾਰਨਾ ਪੈਂਦਾ, ਪਾਣੀ ਬਦਲਣਾ ਪੈਂਦਾ।
ਮਾਈਕ ਦੇ ਦਿੰਦੇ ਨੇ ਕੋਲ।
ਆਪਾਂ ਤਾਂ ਨਾ ਦਸ ਦਿਨ ਠਹਿਰ ਕੇ ਸੁੱਕਾ ਵੰਡਾਂਗੇ ਤੇ ਵੰਡਾਂਗੇ ਘਰ।
ਘਰ ਜਾ ਕੇ ਖੁਦ ਹੱਥ ਨਾਲ।
ਚਲ ਰਹਿਣ ਦੇ, ਲੋੜ ਹੀ ਨਹੀਂ ਹੁਣ।
ਹਰ ਘਰ ਘਰ ਜਾ ਕੇ ਆਵਾਜ਼ ਮਾਰਾਂਗੇ, ਪਿੰਡ ਪਿੰਡ ਗੱਡੀਆਂ ਲੈ ਕੇ ਤੇ ਘਰ ਘਰ ਆ ਕੇ ਦਿਲ ਲੈ ਕੇ ਜਾਓ।
ਹਾਂਜੀ ਹਾਂਜੀ।
ਉਹਦੇ ਨਾਲ ਪਿੰਡ ਵਾਲੇ ਵੀ ਸਹਿਯੋਗ ਤੁਹਾਡੇ ਕਰਨਗੇ।
ਮੈਂ ਮੈਂ- ਮੈਂ ਅੱਗੇ ਵੀ ਐਵੇਂ ਕਰਦਾ, ਮੈਂ ਸੁੱਕਾ ਵੰਡਦਾ, ਬਾਅਦ ਚ ਵੰਡਦਾ, ਘਰ ਘਰ ਜਾ ਕੇ ਵੰਡਦਾ ਵੀ ਆ ਭਾਈ ਘਰ ਘਰ ਲਓ, ਜਿੰਨੇ ਜੀ ਪਰਿਵਾਰ ਨੂੰ ਦਿਓ।
ਇੱਕ ਬਾਬੂ ਬੇੜਾ ਚਾਹੀਦਾ, ਬੇੜਾ ਨਹੀਂ ਹੈਗਾ, ਮੱਝਾਂ ਦਾ ਕੰਮ ਬੜਾ ਔਖਾ ਹੋਇਆ।
ਕਿਉਂ ਪਾਣੀ ਥੱਲੇ ਪੈ
ਬੇੜਾ ਕਿੱਥੋਂ?
ਵੱਡੀ ਕਿਸ਼ਤੀ ਹੋ ਜਾਵੇ।
ਵੱਡੀ ਕਿਸ਼ਤੀ ਕਿੰਨੇ ਮਾਲ ਪਸ਼ੂ ਪਏ ਮਾਲ ਹੀ
ਕਿੱਥੋਂ ਮਿਲੂ ਬੋਲੋ, ਕਿੱਥੋਂ ਮਿਲੂ ਜੀ? ਭੇਜ ਦਿੰਦੇ ਹਾਂ।
ਚਲੋ ਪਤਾ ਕਰੋ ਜੰਗੀਰ ਹੁਣ ਪਤਾ।
ਜਗੀਰ, ਜਿਹੜੀ ਚੀਜ਼ ਦੀ ਲੋੜ ਦੱਸੋ, ਅਸੀਂ ਭੇਜਾਂਗੇ।
ਸਾਨੂੰ ਇਹਦੀ ਬੇੜੇ ਦੀ ਜ਼ਰੂਰਤ
ਬੇੜੇ ਦੀ ਹੋ ਜਾਵੇ ਨਾ, ਕਿਉਂਕਿ ਵੀਹ ਪੱਚੀ ਜਣੇ ਹੋ ਜਾਂਦੇ ਕਈ ਵਾਰੀ ਆਉਣ ਜਾਣ ਵਾਲੇ, ਉਹ ਵੀ ਉਹਦੇ ਵਾਸਤੇ ਫਿਰ
ਜਗੀਰ ਆ ਗਏ।
ਸਾਡਾ ਮੋਢੀ ਜਗੀਰ ਸਿੰਘ ਸਰਪੰਚ ਆ। ਜਗੀਰ ਸਿੰਘ, ਜਿਹੜੀ ਚੀਜ਼ ਦੀ ਲੋੜ ਇਹਨਾਂ ਨੂੰ ਨਾ, ਉਹ ਦੱਸੋ, ਆਪਾਂ ਪੈਸੇ ਲਾ ਕੇ ਹੁਣੇ ਭੇਜਦੇ ਆ। ਕੱਲ ਭੇਜੋ ਭਾਵੇਂ, ਇੱਥੇ ਇੱਥੇ ਭੇਜੋ।
ਇਹਦਾ ਜਿਹੜਾ ਬੰਦਾ ਜ਼ਿੰਮੇਦਾਰ ਹੈਗਾ, ਇਹਦਾ ਨਾਂ ਲਿਆ ਤੂੰ।
ਇਹ ਕਹਿੰਦੇ ਕਿਸ਼ਤੀ ਚਾਹੀਦੀ ਹੈ।
ਹਾਂ, ਉਹ ਕਿਸ਼ਤੀ ਆਂਦੇ ਫਿਰ ਉਹ ਗੱਲ ਹੈ।
ਉਹ ਆਪਣੇ ਡੀਸੀ ਨੂੰ ਕਹਿਣਾ ਪੈਣਾ।
ਡੀਸੀ ਦਾ ਡੀਸੀ ਨੂੰ ਆਪਾਂ ਆਪਦੇ ਪੱਲੇ ਦੇ ਦੇਣੇ ਪਏ ਯਾਰ।
ਕਿਸ਼ਤੀਆਂ ਤਾਂ ਛੋਟੀਆਂ ਚੱਲੀ ਜਾਂਦੀਆਂ ਨੇ, ਬੇੜਾ ਵੱਡਾ।
ਬੇੜਾ ਪਸ਼ੂ
ਇੱਕ ਬੇ- ਇੱਕ ਬੇੜੀ ਆਂਦੀ, ਉਹ ਸਾਰਾ ਦਿਨ ਲੈ- ਲੈ ਜਾਂਦਾ
ਉਹਨਾਂ ਦਾ ਕਿਹਦਾ ਫਾਇਦਾ ਕੋਈ ਨਹੀਂਗਾ।
ਹਾਂ, ਇਹਨੂੰ ਮੈਂ ਪੈਸੇ ਪਵਾ ਦੂੰਗਾ, ਤੂੰ
ਪੈਸੇ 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 ਮੈਂ ਦੇ ਦੂੰ ਯਾਰ, ਲੱਗੇ।
ਤੂੰ ਅਰੇਂਜਮੈਂਟ ਕਰ।
ਪੰਜਾਹ ਹਜ਼ਾਰ ਲੱਗੇ, ਲੱਖ ਲੱਗੇ, ਲੱਖ ਹੋ ਕਿੰਨਾ ਕਿੰਨੇ ਦੀ ਆ ਜੂ ਉਹ ਬੇੜੀ?
ਹਾਂ, ਤੂੰ ਕਰ ਅਰੇਂਜਮੈਂਟ।
ਕਰਵਾ ਕਰਵਾ ਲੈ, ਪੰਜਾਹ ਕਿਲੋ ਕਰਵਾ ਲੈ।
ਤੂੰ ਬੇੜੀ ਬੇੜੀ ਕਰ ਤੂੰ।
ਕਰਾ ਦੇ ਇਹਨੂੰ, ਕਹਦੇ ਤੂੰ ਕਰ ਅਰੇਂਜਮੈਂਟ, ਆਪਾਂ ਪੈਸੇ ਪੇਮੈਂਟ ਕਰ ਦਿੰਦੇ ਹਾਂ।
ਨਹੀਂ, ਮੈਂ ਪੇਮੈਂਟ ਮੈਂ ਦੇਊਂਗਾ। ਬੇੜੀ ਜਿਹੜੀ ਆ, ਆਪਾਂ ਮੈਂ ਇੱਕ ਬੇਨਤੀ ਹੋ ਕੀਤੀ ਆ, ਆਪਾਂ ਦਸਾਂ ਦਿਨਾਂ ਤੱਕ ਦੀ ਮਿਹਨਤ ਕੀਤੀ ਆ, ਸੁੱਕਾ ਰਾਸ਼ਨ ਲੈ ਕੇ ਨਾ, ਮੈਂ ਕਿਹਾ ਪਾਣੀ ਲੈ ਜੂਗਾ, ਆਪਾਂ ਚੱਲਾਂਗੇ ਪਿੰਡਾਂ ਦੇ ਵਿੱਚ ਤੇ ਘਰ ਘਰ ਵੰਡ ਕੇ ਆਵਾਂਗੇ, ਉਹਦਾ ਫਾਇਦਾ ਸੁੱਕੇ ਰਾਸ਼ਨ ਦਾ।
ਬਾਬਾ ਜੀ, ਉਹ ਲੰਗਰ ਤੇ ਰੋਕੀ ਹੈ, ਮੈਂ ਕੱਲ ਵੀ ਆਪਾਂ
ਉਹ ਤਾਂ ਚੱਲੀ ਜਾਂਦਾ ਸਰਪੰਚ ਸਾਹਿਬ, ਉਹ ਤਾਂ ਬਹੁਤ ਚੱਲੀ
ਤੁਰਿਆ ਹੁੰਦੇ ਹੋ ਜਿੰਨਾ ਕੁ ਉਹਦਾ ਥੋੜਾ ਬਹੁਤ ਤੁਰਿਆ ਵੀ ਆਵੇ।
ਹਾਂਜੀ,
ਕਹਿੰਦਾ ਬੰਦ ਵੀ ਨਾ ਕਰੋ।
ਲੰਗਰ ਤਾਂ ਉੱਥੇ ਵੀ ਚੱਲੀ ਜਾਂਦਾ, ਇੱਥੇ ਵੀ ਚੱਲੀ ਜੂ, ਇੱਥੇ ਆਉਂਦਾ, ਇੱਥੇ ਛਕ ਲੈਂਦਾ, ਉੱਥੇ ਜਾਂਦੇ, ਉੱਥੇ ਛਕ ਲੈਂਦੇ, ਉੱਥੇ ਜਾ ਕੇ ਵੀ ਜਾਂਦੇ ਆ, ਘਰੇ ਜਾ ਕੇ ਦੇ ਕੇ ਆਉਂਦੇ ਆ।
ਜਿਹੜਾ ਦਸ ਦਿਨ ਬਾਅਦ ਚ
ਤੁਸੀਂ ਦੱਸੋ।
ਫੜੀ ਰੱਖਿਆ ਜੀ।
ਬੇੜਾ ਦੱਸੋ ਕਿੱਥੇ ਕਿੱਥੋਂ ਮਿਲੂਗਾ ਪਾ ਦੱਸੋ ਭਾਈ, ਮੈਨੂੰ ਫੋਨ ਕਰੋ, ਮੈਂ ਆ ਜਾਊਂਗਾ।
ਬਾਈ ਮੈਂ ਫੜੀ
ਇੱਥੋਂ ਤਾਂ ਨਹੀਂ ਹੋ ਸਕਦਾ, ਫਾਈਲ ਦਾ ਤਾਂ ਮੁਸ਼ਕਲ ਹੈ, ਮੈਨੂੰ ਲੱਗਦਾ ਨਹੀਂ।
ਦੱਸੋ ਕਿੱਥੋਂ ਮਿਲੂਗਾ?
ਫਿਰੋਜ਼ਪੁਰ ਜਾਂ ਮੁਕਤਸਰ ਦੇ ਏਰੀਏ ਤੇ।
ਜਾਂ ਮੈਂ ਜਾ ਕੇ ਤੂੰ ਪੁੱਛ ਲਾ ਵੀ ਜਾ ਕੇ ਪੁੱਛ ਲਾ ਕਿਤੋਂ।
ਠੀਕ ਹੈ, ਤੁਸੀਂ ਮੈਨੂੰ ਕਰ ਦਿਓ ਫੋਨ।
ਇਹਦਾ ਫੋਨ ਨੰਬਰ ਦੇ- ਮੈਂ ਮੈਂ ਕਰ ਲਾ ਤੂੰ ਇੱਥੇ, ਮੈਂ ਦੇਊਂਗਾ।
ਤੇ ਬੋਲੋ ਤਾਂ ਕੱਲ ਮਿਲਦਾ ਬੇੜਾ, ਅੱਜ ਮਿਲਦਾ ਸੀ ਤੁਹਾਨੂੰ ਅੱਜ ਦੇ।
ਵੀਰ ਜੀ, ਹੁਣ ਸਾਡੇ ਤਾਂ ਲਿੰਕ ਹੈ ਨਹੀਂ, ਅਸੀਂ ਇੱਧਰ ਬੈਠੇ ਹਾਂ, ਤੁਸੀਂ ਤੁਸੀਂ ਬਾਹਰ ਬੈਠੇ।
ਨਹੀਂ ਨਹੀਂ ਭਾਜੀ, ਬਾਰਡਰ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਵੇਖੋ ਵੀ ਕਿੱਥੋਂ ਬੇੜਾ ਤੁਹਾਨੂੰ ਮਿਲਦਾ ਹੈ, ਕਿਉਂਕਿ ਬਾਰਡਰ ਵਾਲੇ ਸਰਪੰਚ ਕਰਦੇ ਆ ਫੋਨ।
ਅਸੀਂ ਤਾਂ ਮੁਕਤਸਰ ਤੋਂ।
ਅਸੀਂ ਵੀ ਲੋਕ ਅਸੀਂ ਇੱਧਰ ਬੈਠੇ ਆ, ਮੁਕਤਸਰ ਪੁੱਛ ਲੈਂਦੇ ਆ, ਮੁਕਤਸਰ ਤਾਂ ਸਾਡੇ ਆਪਦੇ ਬੰਦੇ ਬੈਠੇ ਆ।
ਪਤਾ ਕਰ ਲੈਣੇ ਜੀ ਕੋਈ ਨੇ ਵੀ ਕਿੱਥੋਂ ਬੇੜੇ ਮਿਲਦੇ ਜਾਂ ਕਿਵੇਂ, ਉਹਦੇ ਕੋਲ ਵੀ
ਤੂੰ ਅਰੇਂਜਮੈਂਟ
ਨਹੀਂ ਜੀ, ਤੁਹਾਨੂੰ ਪੱਕਾ ਦੇ ਦਿੰਦੇ ਆ ਨਾ ਜੀ, ਤੁਸੀਂ ਆਪਦੇ ਇੱਥੇ ਪਿੰਡ 'ਚ ਰੱਖ ਲਓ ਜੀ, ਆਪਾਂ ਜਮਾ ਨਹੀਂ ਕਰਾਉਣਾ।
ਪੱਕੀ ਪੱਕੀ।
ਅਸੀਂ ਕੋਈ ਸਰਕਾਰ ਵੱਲੋਂ ਲੈ ਕੇ ਨਹੀਂ ਦੇਣਾ। ਇਹ ਅਸੀਂ ਪੁੰਨ ਕਰਨਾ ਤੁਹਾਨੂੰ, ਤੁਸੀਂ ਆਪਦੇ ਇੱਥੇ ਪਿੰਡ ਬਾਹਰ ਰੱਖ ਲਿਆ ਜੀ, ਕਿਤੇ ਮਰਜ਼ੀ ਰੱਖ ਲਿਆ ਜੀ, ਤੁਹਾਡੇ ਕੋਲ ਹੀ ਬੇੜਾ ਪੱਕਾ ਹੋਊਗਾ। ਪੈਸੇ ਅਸੀਂ ਭਰ ਦੇਣੇ, ਲੱਖ ਲੱਗੇ, ਪੰਜਾਹ ਹਜ਼ਾਰ ਲੱਗੇ, ਜਿੰਨਾ ਵੀ ਲੱਗਿਆ। ਤੁਸੀਂ ਲੈ ਲਓ, ਬਣਿਆ ਹੈ ਕੋਈ, ਸਾਨੂੰ ਦੱਸ ਦਿਓ, ਅਸੀਂ ਉਸੇ ਵੇਲੇ ਸਾਨੂੰ ਦੱਸ ਦਿਓ, ਉਹਨਾਂ ਨੂੰ ਪੈਸੇ ਪਾ ਦਾਂਗੇ, ਬੇੜਾ ਹੀ ਚੱਕ ਲਿਆਵਾਂਗੇ, ਟਰਾਲਾ ਤੁਸੀਂ ਆਪਦਾ ਲੈ।
ਤੁਸੀਂ ਬਾਪ ਕੱਲਾ ਪਤਾ ਕਰਨਾ ਕਿੱਥੇ ਮਿਲਦਾ।
ਪਤਾ ਕਰ ਦਿਓ, ਤੁਸੀਂ ਕੱਲਾ ਪਤਾ ਕਰਨਾ ਹੈ ਕਿ ਬੇੜਾ ਕਿੱਥੋਂ ਮਿਲਦਾ।
ਤੁਸੀਂ ਕਰ ਲਓ ਪਤਾ।
ਅਸੀਂ ਪਤਾ ਕਰਾਂਗੇ ਫੋਨ ਤੇ, ਹੁਣ ਇੱਥੇ ਜਾ ਕੇ ਬਾਬਾ ਜੀ ਆਪਾਂ ਕਰਕੇ ਫਿਰ ਦੇ ਚੱਲਾਂਗੇ ਆਪਾਂ। ਹਾਂਜੀ ਹਾਂਜੀ।
ਤੂੰ ਦੋ ਤਿੰਨ ਨੰਬਰ ਲੈ ਲੈ ਇਹਨਾਂ ਦੇ, ਲੈ ਲੈ ਮੁੰਡਿਆਂ ਦੇ, ਤੂੰ ਆਪਦਾ ਨੰਬਰ
ਤੂੰ ਆਪਦਾ ਨੰਬਰ ਦੇ ਦੇ ਆਪੇ ਫੋਨ।
ਨੰਬਰ ਲਓ ਜੀ ਸਾਡਾ, ਅਠਾਨਵੇਂ ਇੱਕ ਸੌ ਇਕਤਾਲੀ ਚਾਲੀ ਇੱਕ ਸੌ ਦਸ।
ਅੱਗੇ ਜੀ, ਅਠਾਨਵੇਂ।
ਅਠਾਨਵੇਂ ਇੱਕ ਸੌ ਇਕਤਾਲੀ ਚਾਲੀ ਇੱਕ ਸੌ ਦਸ।
ਇੱਕ ਸੌ ਇਕਤਾਲੀ ਤੇ ਅੱਗੇ
ਚਾਲੀ ਇੱਕ ਸੌ ਦਸ।
ਚਾਲੀ ਇੱਕ ਸੌ ਦਸ।
ਚਲੋ ਤੁਸੀਂ ਲੈ ਲਓ, ਵਾਰ-ਵਾਰ ਦੇ ਦਿਆ ਜੀ, ਇੱਕ ਬੰਦਾ ਰੱਖ ਲਓ। ਤੁਸੀਂ ਨੰਬਰ, ਹਾਂ ਬਿਲਕੁਲ, ਤੁਸੀਂ ਨੰਬਰ ਲੈ ਲਿਓ ਜੀ।
ਹਾਂ।
ਬਾਹਠ ਅੱਠ ਸੌ ਪੰਜ ਉਣੱਤਰ ਜ਼ੀਰੋ ਪਚਾਸੀ, ਇੱਕ ਨੰਬਰ ਹੋਰ ਲੈ ਲਓ ਮੇਰਾ।
ਚਾਲੀ।
ਕਿਉਂਕਿ ਜਾਣਦਾ ਮੈਂ ਸਾਰੇ।
ਬਾਹਠ ਅੱਠ ਸੌ ਪੰਜ ਉਣੱਤਰ ਜ਼ੀਰੋ ਪਚਾਸੀ, ਬਾਹਠ ਅੱਠ ਸੌ ਪੰਜ ਉਣੱਤਰ ਜ਼ੀਰੋ ਪਚਾਸੀ ਨੰਬਰ ਲੈ ਲਓ।
ਹਾਂਜੀ।
ਹਾਂ, ਇਹ ਬਾਬਾ ਜੀ ਆਪ ਨੇ ਰੇਸ਼ਮ ਸਿੰਘ ਜੀ, ਹਾਂਜੀ, ਉਹ ਹੀ ਨੇ।
ਠੀਕ ਹੈ ਬਾਬਾ ਜੀ, ਧੰਨਵਾਦ।
ਅੱਠ ਸੌ ਪੰਜ ਉਣੱਤਰ ਜ਼ੀਰੋ ਪਚਾਸੀ।
ਹਾਂਜੀ ਹਾਂਜੀ, ਵੇਖੋ ਬਾਪੂ ਜੀ, ਵੇਖੋ ਜੀ।
ਬਹੁਤ ਬੜਾ ਮਾੜਾ ਕੰਮ ਹੈ।
ਐ ਕਰੋ, ਲੰਗਰ ਲਿਆਂਦਾ ਹੈ, ਲੰਗਰ ਓਨਾ ਹੀ ਹੈ, ਠੀਕ ਹੈ ਜੀ। ਸਾਰਿਆਂ ਨੂੰ ਇੱਕ ਇੱਕ ਪ੍ਰਸ਼ਾਦਾ ਬਾਬੇ ਵੱਲੋਂ ਛਕਾ ਦਿਓ ਦੋ ਦੋ ਇੱਥੇ ਬੈਠ ਕੇ, ਇੱਕ ਜਿੰਨਾ ਸਰਦਾ ਉਹਨਾਂ ਲੈ ਲਓ ਲੰਗਰ ਪ੍ਰਸ਼ਾਦਾ ਛਕ ਲਓ, ਗੱਡੀ ਵਿੱਚ ਰੱਖ ਲਓ।
ਲੇਖੇ ਲਾਓਗਾ।
ਉਹ ਲੇਖੇ ਲਾਓ।
ਜਿਹੜਾ ਹੈਗਾ
ਇੱਕ ਦੋ ਦੋ ਪ੍ਰਸ਼ਾਦੇ ਛਕ ਲਓ ਸਾਰੇ, ਠੀਕ ਹੈ ਜੀ।
ਬੰਦੇ ਸਾਡੇ ਨਾਲ ਹੋਣਗੇ।
ਬਲਕਾਰ।
ਲੰਗਰ ਲਾਓ ਭਾਈ।
ਦੂਜੀ ਆ ਨਾ।
ਦੇਵਾ।